ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਤੁਸੀਂ ਜਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤਾਂ ਇੱਕ ਤੋਂ ਇੱਕ ਟੌਪ ਤੇ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਸੱਜਣੋ, ਬਹੁਤ ਆਪਣੇ ਸੱਜਣਾਂ ਦੀ ਰਿਕੁਆਇਰਮੈਂਟ ਹੁੰਦੀ ਮੇਰਾ ਭਰਾ ਉੱਡਣ ਵਾਲੇ ਕਬੂਤਰਾਂ ਦੇ ਲਈ, ਠੀਕ ਹੈ ਜੀ। ਸੋ ਅੱਜ ਬਾਈ ਜੀ ਆਪਾਂ ਤੁਹਾਡੇ ਲਈ ਦੋ ਵੱਡੀਆਂ ਕਬੂਤਰੀਆਂ ਲੈ ਕੇ ਹਾਜ਼ਰ ਹੋ ਚੁੱਕੇ ਹਾਂ, ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਦੋਨੋਂ ਬਾਈ ਜੀ ਵੱਡੀਆਂ ਕਬੂਤਰੀਆਂ ਨੇ, ਸੀਜ਼ਨ ਦੀਆਂ ਮੇਰਾ ਭਰਾ ਉੱਡੀਆਂ ਹੋਈਆਂ ਨੇ, ਠੀਕ ਹੈ। ਡਾਉਣੀਆਂ ਡਾਲੀਓ ਮੇਰਾ ਭਰਾ, ਜੋੜਿਆਂ ਦੇ ਵਿੱਚ ਡੱਕਣੀਆਂ, ਜੋੜਿਆਂ ਦੇ ਵਿੱਚ ਡੱਕ ਲਿਓ। ਇੱਕੋ ਝੋਲੀ ਦੀਆਂ ਮੇਰਾ ਭਰਾ ਦੋਨੋਂ ਸਗੀਆਂ ਭੈਣਾਂ ਨੇ। ਸ਼ਕਲ ਅਕਲ ਮੇਰਾ ਭਰਾ ਬਿਲਕੁਲ ਬਾਈ ਜੀ ਸੇਮ ਆ, ਕੋਈ ਬੰਦਾ ਪਰਖ ਹੀ ਨਹੀਂ ਸਕਦਾ ਪਹਿਲੀ ਕਬੂਤਰੀ ਕਿਹੜੀ ਤੇ ਦੂਸਰੀ ਕਬੂਤਰੀ ਕਿਹੜੀ ਆ ਜੀ। ਆ ਜਿਵੇਂ ਕਿ ਤੁਸੀਂ ਲਾਈਵ ਸਕਰੀਨ ਉੱਤੇ ਚੈੱਕ ਕਰ ਸਕਦੇ ਹੋ, ਦੋਨੋਂ ਬਾਈ ਜੀ ਅੱਧਾ ਇੰਚੀ ਮੋਢੇ ਬਾਹਰ ਨੂੰ ਕਰਕੇ ਖੜਦੀਆਂ ਨੇ। ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਪਣੀਆਂ ਕਬੂਤਰੀਆਂ ਦੀ, ਠੀਕ ਹੈ ਜੀ। ਜਮਾ ਚਿੱਟੀਆਂ ਅੱਖਾਂ, ਕਾਲੀ ਨੋਕ ਦੀਆਂ ਕਬੂਤਰੀਆਂ ਨੇ, ਨੀਲੀ ਢਾਂਗੀ ਦੇ ਉੱਤੇ ਲੱਗੀਆਂ ਹੋਈਆਂ ਨੇ। ਡੌਣੀਆਂ ਡਾਲੀਓ ਮੇਰਾ ਭਰਾ, ਜੋੜਿਆਂ ਦੇ ਵਿੱਚ ਡੱਕਣੀਆਂ, ਜੋੜਿਆਂ ਦੇ ਵਿੱਚ ਡੱਕ ਲਿਓ। ਫੁੱਲ ਬਟਾ ਫੁੱਲ ਮੇਰਾ ਭਰਾ ਗਰੰਟਡ ਆਪਣੀਆਂ ਕਬੂਤਰੀਆਂ ਨੇ, ਠੀਕ ਹੈ ਜੀ। ਸੀਜ਼ਨ ਦੀ ਮੇਰਾ ਭਰਾ ਉੱਡੀਆਂ ਹੋਈਆਂ ਕਬੂਤਰੀਆਂ ਨੇ, ਸੋਹਣੀ ਡਾਰ ਕਰਾ ਕੇ ਬਾਈ ਹਰਾਂ ਨੇ ਇਹਨਾਂ ਮਾਦੀਆਂ ਨੂੰ ਬੰਦ ਕੀਤਾ ਸੀਗਾ ਜੀ। ਸੋ ਆਪਾਂ ਲੈ ਕੇ ਆ ਚੁੱਕੇ ਹਾਂ ਮਾਦੀਆਂ ਇਹ, ਚੈੱਕ ਕਰੋ ਮੇਰਾ ਭਰਾ। ਬਾਕੀ ਯਾਰ ਬਾਕੀ ਉਸ ਵੀਰ ਦੇ ਨਾਲ ਆਪਣਾ ਕਾਫੀ ਪ੍ਰੇਮ ਆ ਜੀ, ਠੀਕ ਹੈ। ਭਰਾ ਆਪਾਂ ਨੂੰ ਕਿਸੇ ਕਬੂਤਰ ਕਰਕੇ ਜਵਾਬ ਨਹੀਂ ਦਿੰਦਾ, ਠੀਕ ਹੈ, ਨਾ ਹੀ ਬੰਦਾ ਆਪਣਾ ਹੱਥ ਫੜਦਾ ਆ ਜੀ। ਪ੍ਰੇਮ ਪਿਆਰ ਆਪਣਾ ਬਾਈ ਦੇ ਨਾਲ ਵਧੀਆ, ਠੀਕ ਹੈ ਜੀ। ਚੈੱਕ ਕਰ ਲਓ, ਬਾਈ ਨੇ ਕਿਹਾ ਵੀਰੇ ਜਿਹੜੇ ਮਰਜ਼ੀ ਬੰਦੇ ਨੂੰ ਦੇ ਦਿਓ, ਅਗਲਾ ਯਾਦ ਕਰੇਗਾ ਕਿ ਹਾਂ ਯਾਰ ਬਾਕੀ ਕੋਈ ਚੀਜ਼ ਸੀਗੀ। ਬਾਕੀ ਯਾਰ ਤੁਸੀਂ ਵੀ ਸਿਆਣੇ ਹੋ ਮੇਰਾ ਭਰਾ, ਤੁਹਾਨੂੰ ਵੀ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਹਾਂ ਬਈ ਇਹਨਾਂ ਕਬੂਤਰੀਆਂ ਦੇ ਵਿੱਚ ਕੀ ਗੱਲਬਾਤ ਆ, ਠੀਕ ਆ। ਡਾਊਨ ਦੇ ਮਾਮਲੇ ਦੇ ਵਿੱਚ ਮੇਰਾ ਵੀਰ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ ਜੀ, ਠੀਕ ਹੈ। ਸੀਜ਼ਨ ਵਿੱਚ ਡਾ ਕੇ ਉਸ ਤੋਂ ਬਾਅਦ ਤੁਸੀਂ ਆਫ ਸੀਜ਼ਨ ਦੇ ਵਿੱਚ ਇਹਨਾਂ ਦੇ ਬੱਚੇ ਕਢਵਾ ਸਕਦੇ ਹੋ ਮੇਰਾ ਭਰਾ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਮੈਂ ਸ਼ੌਂਕ ਕਰਾਉਣਾ, ਠੀਕ ਹੈ ਜੀ। ਕਰ ਲਓ, ਠੀਕ ਹੈ ਜੀ। ਪਿਓਰ ਵਜੇ ਹਜ਼ਾਰ ਵਾਲੇ ਕਬੂਤਰਾਂ ਵਿੱਚੋਂ ਉੱਚੀ ਲੰਮੀ ਕਬੂਤਰੀ ਹੈ ਜੀ, ਬਿਲਕੁਲ ਚਿੱਟੀ, ਚਿੱਟੀਆਂ ਅੱਖਾਂ, ਕਾਲੀ ਨੋਕ ਦੀ ਜੀ। ਕੱਦ ਕਾਠ ਚੈੱਕ ਕਰ ਲਓ, ਸੀਜ਼ਨ ਦੀ ਉੱਡੀ ਹੋਈ ਕਬੂਤਰੀ ਆ। ਡਾਉਣੀ ਡਾਲੀਓ ਭਾਜੀ, ਜੋੜਿਆਂ 'ਚ ਪਾਉਣੀ, ਜੋੜਿਆਂ 'ਚ ਪਾ ਲਿਓ। ਚੈੱਕ ਕਰੋ ਭਾਜੀ ਮਾਦੀ ਆਪਣੀ ਦਾ ਕੱਦ ਕਾਠ। ਹੁਣ ਮੈਂ ਤੁਹਾਨੂੰ ਭਾਜੀ ਕਬੂਤਰੀ ਦਾ ਪੱਲਾ ਵਿਖਾਉਣਾ ਜੀ। ਆਹ ਲਓ ਮੇਰਾ ਭਰਾ, ਆ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਕਿੱਡੇ ਵੱਡੇ ਪੱਲੇ ਦੀ ਕਬੂਤਰੀ, ਚੌੜੇ ਚੌੜੇ ਪੱਲੇ ਨੇ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ, ਠੀਕ ਹੈ। ਤੇ ਆਹ ਭਾਜੀ ਨੈਕਸਟ ਪੱਲਾ ਆਪਣੀ ਕਬੂਤਰੀ ਦਾ, ਫਰਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਰਾ। ਦੇਖੋ ਜੀ ਕਿੱਡੇ ਵੱਡੇ ਵੱਡੇ ਪੱਲੇ ਨੇ, ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ, ਕੋਈ ਜੂੰ ਨਹੀਂ, ਕੋਈ ਭਿਣਖੀ ਨਹੀਂ ਮੇਰਾ ਭਰਾ। ਚੈੱਕ ਕਰ ਲਓ, ਬਿਲਕੁਲ ਸਾਫ ਸੁਥਰੇ ਕਬੂਤਰ ਨੇ, ਠੀਕ ਹੈ ਜੀ। ਤੇ ਆਹ ਭਾਜੀ ਮਾਦੀ ਆਪਣੀ ਦੇ ਪੈਰ, ਪੈਰਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬਰੀਕ ਪੈਰ ਰੱਖਦੀ ਹੈ ਜੀ ਕਬੂਤਰੀ, ਠੀਕ ਹੈ ਜੀ। ਬੰਦ ਜੋੜਾਂ ਦੀ ਕਬੂਤਰੀ, ਸੀਜ਼ਨ ਦੇ ਮੇਰਾ ਭਰਾ ਉੱਡੇ ਹੋਏ ਜਾਨਵਰ ਨੇ। ਜਿਹੜੇ ਕਿਸੇ ਭਰਾਵਾਂ ਨੇ ਡਾਊਨ ਵਾਸਤੇ ਕਬੂਤਰ ਲੈਣੇ ਹੁਣ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ ਜੀ। ਢਾਂਗੀ ਉੱਤੇ ਲੱਗੀਆਂ ਹੋਈਆਂ ਕਬੂਤਰੀਆਂ ਨੇ ਮੇਰਾ ਭਰਾ, ਫੁੱਲ ਸੁੱਚੇ ਪੈਰਾਂ ਦੀਆਂ ਕਬੂਤਰੀਆਂ ਨੇ ਮੇਰਾ ਵੀਰ। ਬਾਹਰਲੇ ਪਿੰਡਾਂ ਵਿੱਚੋਂ ਇਹ ਜਾਨਵਰ ਬਿਲਕੁਲ ਨਹੀਂ ਜਾਂਦੇ ਮੇਰਾ ਭਰਾ, ਠੀਕ ਹੈ ਜੀ। ਬੇਫਿਕਰ ਹੋ ਕੇ ਤੁਸੀਂ ਜਿਹੜੇ ਭਰਾਵਾਂ ਨੇ ਐਂਟਰੀ ਦੇ ਰੱਖੀ ਆ, ਆਪਦੇ ਘਰ ਲਿਆ ਕੇ ਇਹਨਾਂ ਨੂੰ ਗਜਾ ਕੇ ਤੇ ਮੇਰਾ ਭਰਾ ਤਿਆਰ ਕਰਕੇ ਬੜੇ ਆਰਾਮ ਨਾਲ ਤੁਸੀਂ ਛੱਡ ਸਕਦੇ ਹੋ ਮੇਰਾ ਭਰਾ ਇਹਨਾਂ ਕਬੂਤਰਾਂ ਨੂੰ, ਠੀਕ ਹੈ ਜੀ। ਆਹ ਬਾਈ ਜੀ ਆਪਣੀ ਪਹਿਲੀ ਕਬੂਤਰੀ ਸੀਗੀ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਅਗਲੀ ਕਬੂਤਰੀ ਵਿਖਾਉਣਾ। ਵੱਡੀ ਕਬੂਤਰੀ ਚੈੱਕ ਕਰ ਸਕਦੇ ਹੋ ਤੁਸੀਂ ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਅਗਲੀ ਆਪਣੀ ਵੱਡੀ ਕਬੂਤਰੀ, ਠੀਕ ਹੈ ਜੀ। ਇੱਕੋ ਝੋਲੀ ਦੀਆਂ ਭਰਾ ਦੋਨੋਂ ਸਗੀਆਂ ਭੈਣਾਂ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਅੱਗੋਂ ਚੌੜੀ ਆ ਤੇ ਪਿੱਛੋਂ ਜਮਾਂ ਐਨ ਬੰਦ, ਸੇਮ ਬਾਈ ਜੀ ਇੱਕੋ ਜਿਹੀਆਂ ਕਬੂਤਰੀਆਂ ਨੇ, ਕਾਲੀ ਨੋਕ ਚਿੱਟੀਆਂ ਅੱਖਾਂ ਦੀ ਆਹ ਆਹ ਆਪਣੀ ਕਬੂਤਰੀ ਹੈ ਜੀ, ਠੀਕ ਹੈ ਜੀ। ਇੱਕੋ ਜਿਹਾ ਵਜੂਦ ਆ ਦੋਨੋਂ ਮਾਦੀਆਂ ਦਾ, ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇਸ ਕਬੂਤਰੀ ਦਾ ਵੀ ਪੱਲਾ ਵਿਖਾਉਣਾ। ਦੋਵੇਂ ਮਾਦੀਆਂ ਭਾਜੀ ਢਾਂਗੀ ਉੱਤੇ ਲੱਗੀਆਂ ਹੋਈਆਂ ਨੇ, ਸੀਜ਼ਨ ਦੀਆਂ ਮੇਰਾ ਭਰਾ ਉੱਡੀਆਂ ਹੋਈਆਂ ਕਬੂਤਰੀਆਂ ਨੇ ਜੀ। ਆ ਮਾਦੀ ਦੇ ਪੱਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖੋ ਜੀ ਕਿੱਡੇ ਸ਼ਾਨਦਾਰ ਪੱਲੇ ਦੀ ਮਾਲਕ ਆ, ਚੌੜੇ ਚੌੜੇ ਪਲੱਸ ਲੰਬੇ ਲੰਬੇ ਪੱਲਿਆਂ ਦੀ ਆਪਣੀ ਇਹ ਕਬੂਤਰੀ ਹੈ ਜੀ, ਠੀਕ ਹੈ। ਨੀਲੀ ਢਾਂਗੀ ਉੱਤੇ ਮਾਦੀਆਂ ਇਹ ਲੱਗੀਆਂ ਹੋਈਆਂ ਨੇ, ਜਿਹੜੇ ਭਰਾਵਾਂ ਨੇ ਡਾਊਨ ਵਾਸਤੇ ਲੈਣੀਆਂ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਨੈਕਸਟ ਪੱਲਾ ਆਪਣੀ ਕਬੂਤਰੀ ਦਾ, ਰੰਗ ਬਾਈ ਜੀ ਪੱਕੇ ਲੱਗੇ ਹੋਏ ਆ। ਤੇ ਬਾਕੀ ਮਾਫੀ ਚਾਹੁੰਦਾ ਤੁਹਾਨੂੰ, ਮੈਂ ਆਪਣੀ ਪਿਛਲੀ ਕਬੂਤਰੀ ਦੀ ਪੂਛ ਨਹੀਂ ਵਿਖਾ ਸਕਿਆ। ਆਹ ਮਾਦੀ ਤੁਸੀਂ ਜਿਹਦੀ ਤੁਸੀਂ ਪੂਛ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਹੈ ਜੀ, ਠੀਕ ਹੈ। ਤੇ ਆਹ ਭਾਜੀ ਮਾਦੀ ਆਪਣੀ ਦੇ ਪੈਰ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਬਰੀਕ ਜੇ ਪੈਰ ਰੱਖਦੀ ਕਬੂਤਰੀ ਇਹ। ਲਓ ਜੀ, ਬਾਕੀ ਤੁਸੀਂ ਕਬੂਤਰੀ ਚੀੜੀ ਹੈ ਜੀ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਵੀ ਭਾਜੀ ਮਾਦੀ ਆਪਣੀ ਨੂੰ ਚੈੱਕ ਕਰ ਲਓ, ਠੀਕ ਹੈ। ਤੇ ਆਹ ਭਾਜੀ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ ਜੀ। ਲਓ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਕਰ ਸਕਦੇ ਹੋ ਚੈੱਕ ਤੁਸੀਂ ਆਪਣੀਆਂ ਕਬੂਤਰੀਆਂ ਦੀ। ਤੁਹਾਨੂੰ ਆਪਾਂ ਚੰਗੀ ਤਰ੍ਹਾਂ ਤਸੱਲੀ ਬਖਸ਼ੇ ਮੇਰਾ ਭਰਾ, ਸ਼ੌਂਕ ਕਰਾਇਆ। ਤੇ ਮੇਰਾ ਭਰਾ ਲਾਈਕ ਆਪਣੇ ਵਾਸਤੇ ਤੁਸੀਂ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਮੇਰਾ ਭਰਾ, ਲਾਜ਼ਮੀ ਕਮੈਂਟ ਕਰਕੇ ਜਾਇਆ ਕਰੋ ਮੇਰਾ ਵੀਰ, ਸਾਨੂੰ ਚੰਗਾ ਲੱਗਦਾ ਮੇਰਾ ਭਰਾ ਜਦੋਂ ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਠੀਕ ਹੈ। ਬਾਕੀ ਸੱਜਣੋ ਤੁਹਾਨੂੰ ਪਤਾ ਕਿ ਜਿਹੜੀ ਇਹਨਾਂ ਦੀ ਡਿਲੀਵਰੀ ਆ ਉਹ ਬਾਈ ਜੀ ਆਲ ਪੰਜਾਬ ਆ, ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਆਪਣੇ ਤੋਂ ਘਰ ਬੈਠੇ ਤੋਂ ਮੇਰਾ ਵੀਰ ਜਾਨਵਰ ਇਹ ਮੰਗਵਾ ਸਕਦੇ ਹੋ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਨਵੇਂ ਟੌਪ ਕਲਾਸ ਤੇ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ ਤੇ ਸ਼ੁਕਰੀਆ, ਮਿਹਰਬਾਨੀ ਬਾਈ ਜੀ।